ਪੂਰੇ ਵਿਸ਼ਵ ਭਰ ਵਿੱਚ ਇੱਕ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ ਅਸੀਂ ਛੋਟੇ ਜਿਹੇ ਪਿੰਡ ਵਿੱਚ ਵਜ਼ੀਰ ਚੱਕ ਵਿੱਚ ਰਹਿੰਦੇ ਹਾਂ ਔਰ ਹਰ ਸਾਲ ਪੱਚੀ ਤੀਹ ਸਾਲ ਤੋਂ ਅਸੀਂ ਇਹ ਸ਼ੋਭਾ ਯਾਤਰਾ ਕੱਢਦੇ ਹਾਂ, ਜਿਹਦੇ ਵਿੱਚ ਦੋ ਚਾਰ ਪਿੰਡ ਮਿਲ ਕੇ ਇਕੱਠੇ ਹੁੰਦੇ ਆ। ਪਿੰਡ ਬਹਿਬਲ ਚੱਕ, ਪਿੰਡ ਵਜ਼ੀਰ ਚੱਕ, ਫਜ਼ੁੱਲਾ ਚੱਕ ਔਰ ਮਸੀਹ ਸੰਗਤ ਇਕੱਠੀ ਹੋ ਕੇ ਪਰਮੇਸ਼ਵਰ ਦੀ ਪ੍ਰਸ਼ੰਸਾ ਮਹਿਮਾ ਕਰਨ ਵਾਸਤੇ ਨਿਕਲਦੀ ਹੈ। ਅੱਜ ਤੋਂ ਵੀਹ ਸੌ ਤੇਈ ਸਾਲ ਪਹਿਲਾਂ ਬੈਤਲਹਮ ਦੇ ਬਾਰੇ ਵਿੱਚ ਲਿਖਿਆ, ਇਹ ਯਹੂਦਾ ਦੇ ਬੈਤਲਹਮ, ਤੂੰ ਨਗਰਾਂ ਵਿੱਚੋਂ ਕਿਸੇ ਨਾਲੋਂ ਘੱਟ ਨਹੀਂ ਆ, ਤੇਰੇ ਵਿੱਚੋਂ ਇੱਕ ਹਾਕਮ ਨਿਕਲੇਗਾ ਜਿਹੜਾ ਲੋਹੇ ਦੇ ਡੰਡੇ ਨਾਲ ਪੂਰੀ ਦੁਨੀਆ ਤੇ ਰਾਜ ਕਰੇਗਾ। ਉਹ ਪ੍ਰਭੂ ਯਿਸੂ ਮਸੀਹ ਵੱਲੋਂ ਪੈਦਾ ਹੋਇਆ। ਮਾਂ ਮਰੀਅਮ ਕੋਲ ਇੱਕ ਸਵਰਗਦੂਤ ਨੇ ਆਣ ਕੇ ਕਿਹਾ, ਐ ਮਰੀਅਮ ਵਧਾਈ ਆ, ਤੇਰੇ ਉੱਤੇ ਪਰਮੇਸ਼ਰ ਦੀ ਕਿਰਪਾ ਹੋਈ, ਤੂੰ ਇੱਕ ਪੁੱਤਰ ਨੂੰ ਜਨਮ ਦੇਵੇਂਗੀ, ਉਹਦਾ ਨਾਮ ਯਿਸੂ ਰੱਖਣਾ। ਉਹਨੇ ਕਿਹਾ, ਮੈਂ ਪੁਰਸ਼ ਨੂੰ ਨਹੀਂ ਜਾਣਦੀ, ਇਹ ਕਿਵੇਂ ਹੋ ਸਕਦਾ ਹੈ? ਉਹਨੇ ਕਿਹਾ, ਅਤਿ ਮਹਾਨ ਪਰਮੇਸ਼ਰ ਦੀ ਕੁਦਰਤ ਤੇਰੇ ਤੇ ਛਾਇਆ ਕਰੇਗੀ ਔਰ ਜੋ ਉਹ ਪੁੱਤਰ ਜੰਮੇਗਾ ਉਹ ਅਤਿ ਮਹਾਨ ਪਰਮੇਸ਼ਰ ਦਾ ਪੁੱਤਰ ਕਹਿਲਾਏਗਾ। ਤੋ ਅਤਿ ਮਹਾਨ ਪਰਮੇਸ਼ਰ ਦਾ ਪੁੱਤਰ ਪ੍ਰਭੂ ਯਿਸੂ ਮਸੀਹ ਅੱਜ ਤੋਂ ਵੀਹ ਸੌ ਤੇਈ ਸਾਲ ਪਹਿਲਾਂ ਬੈਤਲਹਮ ਯਾਨੀ ਯਰੂਸ਼ਲਮ ਵਿੱਚ ਪੈਦਾ ਹੋਇਆ। ਅੱਜ ਪੂਰੇ ਵਿਸ਼ਵ ਵਿੱਚ ਖੁਸ਼ੀ ਮਨਾਉਂਦੇ ਹਨ। ਸਾਨੂੰ ਵੀ ਜਦ ਤੋਂ ਅਸੀਂ ਸੁਰਤ ਸੰਭਾਲੀ, ਯਿਸੂ ਮਸੀਹ ਬਾਰੇ ਗਿਆਨ ਹੋਇਆ, ਅਸੀਂ ਉਸ ਦੀ ਖੁਸ਼ੀ ਮਨਾਉਂਦੇ ਹਾਂ। ਇਹ ਛੋਟੇ ਜਿਹੇ ਨਗਰ ਵਿੱਚ ਹਰ ਸਾਲ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਵਧਾਈ ਲੱਖਾਂ ਲੋਕਾਂ ਤੱਕ ਪਹੁੰਚਾਉਂਦੇ ਹਾਂ, ਜਿਵੇਂ ਸਾਨੂੰ ਸੰਦੇਸ਼ ਹੈ, ਜਿਵੇਂ ਸਾਨੂੰ ਵਾਕ ਹੋਇਆ ਹੈ। ਤਾਂ ਪ੍ਰਭੂ ਯਿਸੂ ਮਸੀਹ ਦਾ ਜਨਮ ਇੱਕ ਬਹੁਤ ਇਤਿਹਾਸਕ ਦਿਨ ਹੈ। ਲੋਕ ਜਨਮ ਦਿਨ ਹੀ ਮਨਾਉਂਦੇ ਹਨ, ਸ਼ਹੀਦੀ ਦਿਨ ਵੀ ਮਨਾਉਂਦੇ ਹਨ, ਪਰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਔਰ ਉਸ ਦਾ ਸ਼ਹੀਦੀ ਦਿਨ, ਉਸ ਤੋਂ ਬਾਅਦ ਜੀ ਉੱਠਣਾ, ਚੌਥਾ ਉਸ ਦਾ ਆਉਣ ਦੀ ਉਡੀਕ ਵਿੱਚ ਪੂਰੇ ਵਿਸ਼ਵ ਦੇ ਮਸੀਹ ਲੋਕ ਇੰਤਜ਼ਾਰ ਕਰ ਰਹੇ ਹਨ। ਚਾਹੇ ਉਹ ਕੈਥੋਲਿਕ ਹਨ, ਸਾਲਵੇਸ਼ਨ ਆਰਮੀ ਆ, ਸੀ ਐਨ ਆਈ ਆ, ਪੈਂਟੀਕਾਸਟਲ ਆ, ਆਜ਼ਾਦ ਪੈਂਟੀਕਾਸਟਲ ਆ, ਜਿੰਨੀਆਂ ਟੀਮਾਂ ਦੁਨੀਆ ਵਿੱਚ ਪ੍ਰਚਾਰ ਕਰ ਰਹੀਆਂ ਹਨ, ਉਹ ਪ੍ਰਭੂ ਯਿਸੂ ਮਸੀਹ ਦੀ ਇੰਤਜ਼ਾਰ ਕਰ ਰਹੀਆਂ ਹਨ ਕਿ ਇਸ ਜ਼ਮੀਨ ਉੱਤੇ ਫਿਰ ਉਹਦੀ ਆਮਦ ਹੋਵੇਗੀ, ਫਿਰ ਇੱਕ ਨਵਾਂ ਯਰੂਸ਼ਲਮ, ਨਵਾਂ ਆਕਾਸ਼ ਤੇ ਨਵੀਂ ਧਰਤੀ ਬਣੇਗੀ। ਉਹਨੂੰ ਅਸੀਂ ਕਿਆਮਤ ਕਹਿੰਦੇ ਹਾਂ। ਇਸ ਵਾਸਤੇ ਅੱਜ ਦਾ ਪ੍ਰੋਗਰਾਮ ਪੱਚੀ ਦਸੰਬਰ ਅਸੀਂ ਯਾਤਰਾ ਕਰ ਰਹੇ ਹਾਂ। ਖੁਦਾ ਪਰਮੇਸ਼ਵਰ ਇਸ ਟੀਮ ਨੂੰ ਵੀ ਜਿਹੜੀ ਸਾਡੇ ਕੋਲ ਆਈ ਆ, ਇਹਨੂੰ ਵੀ ਨਵਾਂ ਜ਼ਮਾਨਾ, ਇਸ ਟੀਮ ਨੂੰ ਵੀ ਖੁਦਾ ਪਰਮੇਸ਼ਵਰ ਬਲੈਸ ਕਰੇ। ਦਿਨ ਪ੍ਰਤੀ ਦਿਨ ਇਹ ਨਵਾਂ ਜ਼ਮਾਨਾ ਟੀਮ ਨੂੰ ਵੀ ਤਰੱਕੀ ਦੇਵੇ, ਇਹ ਪੂਰੇ ਵਿਸ਼ਵ ਭਰ ਵਿੱਚ ਛਾ ਜਾਣ। ਇਹ ਸਾਡੀ ਦਿਲੀ ਦੁਆ ਹੈ। ਆਮੀਨ, ਆਮੀਨ।
ਯੀਸ਼ੂ ਜੀ ਉਠਾਇਆ, ਹਾਲੇਲੂਇਆ, ਹਾਲੇਲੂਇਆ, ਜਿੰਦਾ ਹੈ, ਹਾਲੇਲੂਇਆ, ਯੀਸ਼ੂ ਮੇਰਾ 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 ਜਿੰਦਾ ਹੈ, ਹਾਲੇਲੂਇਆ। ਨੱਚ ਨੱਚ ਕੇ, ਨੱਚ ਨੱਚ ਕੇ, ਨੱਚ ਨੱਚ, ਅੱਜ ਨੱਚ ਨੱਚ ਜਸ਼ਨ ਮਨਾ, ਮਰੀਅਮ ਦੇ ਘਰ ਪੈਦਾ ਹੋਇਆ ਯਿਸੂ ਨਾਮ ਰਖਾਇਆ।